ਆਹ ਵੇਖੋ ਭਰਾ ਮੇਰੋ, ਸਾਰੀ ਕਣਕ ਵੱਢੀ ਗਈ ਸੀ ਤੇ ਟਰੈਕਟਰ ਵੀ ਤੁਰ ਪਿਆ ਸੀਗਾ ਤੇ ਮਸ਼ੀਨ ਨੂੰ ਅੱਗ ਲੱਗ ਗਈ ਤੇ ਬਹੁਤ ਹੀ ਬੁਰਾ ਹੋਇਆ। ਦੇਖੋ ਭਰਾ ਮੇਰੋ, ਡਰਾਈਵਰ ਕਿਵੇਂ ਵਿਚਾਰੇ ਕਿਵੇਂ ਭੱਜੇ ਫਿਰਦੇ ਆ ਚਾਰ ਚੁਫੇਰੇ ਵੀ ਅੱਗ ਨੂੰ ਬੁਝਾਈਏ, ਪਰ ਕਿਸੇ ਪਾਸੇ ਕੋਈ ਫੌਹ ਨਹੀਂ ਪੈ ਰਿਹਾ। ਵਿਚਾਰੇ ਨੇ ਅੱਗੇ ਵੀ ਮਸ਼ੀਨ ਕੀਤੀ ਸੀ, ਦਬਾਲਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਫੌਹ ਨਹੀਂ ਪਿਆ। ਕੋਲੇ ਪਾਣੀ ਨਾ ਹੋਣ ਕਰਕੇ ਮਸ਼ੀਨ ਭਰਾ ਮੇਰੇ ਸਾਰੀ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਈ। ਕੀ ਕਰੂਗਾ ਵਿਚਾਰਾ ਜ਼ਿਮੀਂਦਾਰ ਜਿਹਦੀ ਇਹ ਮਸ਼ੀਨ ਆ? ਅਤੇ ਵਿਚਾਰੇ ਕਦੇ ਇੱਧਰ ਭੱਜਦੇ ਆ, ਕਦੇ ਇੱਧਰ ਭੱਜਦੇ ਆ ਅਤੇ ਮਸ਼ੀਨ ਨੂੰ ਅੱਗ ਪੈ ਗਈ ਭਰਾ ਮੇਰੇ, ਕੰਟਰੋਲ ਨਹੀਂ ਹੋਇਆ। ਸ਼ਾਇਦ ਮਸ਼ੀਨ ਦੇ ਵਿੱਚੋਂ ਅੱਗ ਪਈ ਹੋਈ ਆ। ਜਦੋਂ ਦਾਣੇ ਪਾ ਕੇ, ਮੰਨ ਕੇ ਚਲੋ ਕਣਕ ਵੱਢੀ ਗਈ ਸੀ, ਦਾਣੇ ਪਾਈ ਜਾਂਦੇ ਸੀ, ਉਦੋਂ ਮਸ਼ੀਨ ਨੂੰ ਭਰਾ ਮੇਰੋ ਅੱਗ ਲੱਗ ਗਈ ਅਤੇ ਬਹੁਤ ਹੀ ਮਾੜਾ ਹੋਇਆ। ਵਾਹਿਗੁਰੂ ਜ਼ਰੂਰ ਲਿਖਿਓ ਭਰਾ ਮੇਰੇ ਕਮੈਂਟਾਂ ਦੇ ਵਿੱਚ, ਅਤੇ ਕਿਸੇ ਵੀ ਕਿਸਾਨ ਭਰਾ ਨਾਲ ਇੱਦਾਂ ਨਾ ਹੋਵੇ, ਸਾਰਿਆਂ ਦੀ ਕਣਕ ਖੈਰ ਸੁੱਖ ਨਾਲ ਵੱਢੀ ਜਾਵੇ। ਅਤੇ ਵੇਖੋ ਭਰਾ ਮੇਰੋ ਕਿਵੇਂ ਲਾਟਾਂ ਨਿਕਲਦੀਆਂ ਅਤੇ ਭੱਜੇ ਫਿਰਦੇ ਆ ਵਿਚਾਰੇ, ਅਤੇ ਬਹੁਤ ਹੀ ਮਾੜਾ ਹੋਇਆ ਭਰਾ ਮੇਰੋ। ਅੱਖਾਂ ਦੇ ਸਾਹਮਣੇ ਮੱਚਦੀ ਹੋਈ ਮਸ਼ੀਨ ਨੂੰ ਵੇਖ ਕੇ ਅਤੇ ਭੁੱਬਾਂ ਨਿਕਲਦੀਆਂ ਜ਼ਿਮੀਂਦਾਰ ਦੀਆਂ, ਅਤੇ ਬਹੁਤ ਹੀ ਮਾੜਾ ਹੋਇਆ। ਦੇਖੋ ਭਰਾ ਮੇਰੋ, ਸਾਰੀ ਮਸ਼ੀਨ ਮੱਚ ਕੇ ਸੁਆਹ।